ਅੱਛਾ, ਕਈ ਲੋਕ ਫਿਰ ਰੱਬ ਦੇ ਵਜੂਦ ਨੂੰ ਨਕਾਰਨ ਤੋਂ ਡਰਦੇ ਆ, ਜੇ ਕਿਤੇ ਮੈਂ ਲੋਕਾਂ 'ਚ ਕਹਿ ਦਾਂ ਕਿਤੇ ਉਹ ਸੁਣਦਾ ਹੀ ਨਾ ਹੋਵੇ ਆਸੇ-ਪਾਸਿਓਂ, ਕਿਉਂਕਿ ਮਨ 'ਤੇ ਪ੍ਰੈਸ਼ਰ ਬਹੁਤ ਜ਼ਿਆਦਾ ਆ। ਦੇਖੋ ਤੁਸੀਂ, ਇੰਨੇ ਲੱਖਾਂ ਕਰੋੜਾਂ ਗੀਤ, ਪਿਕਚਰਾਂ, ਜਗ੍ਹਾਵਾਂ, ਕਿੰਨਾ ਇੰਟਰਨੈਟ ਭਰਿਆ ਪਿਆ, ਸ਼ਰਧਾ ਦੀਆਂ ਕਹਾਣੀਆਂ, ਵੱਡੇ ਵੱਡੇ ਲੇਖ, ਵੱਡੀਆਂ ਵੱਡੀਆਂ ਕਿਤਾਬਾਂ, ਵੱਡੀਆਂ ਵੱਡੀਆਂ ਕਹਾਣੀਆਂ, ਵੱਡੀਆਂ ਵੱਡੀਆਂ ਕਥਾਵਾਂ, ਹਰ ਇੱਕ ਚੀਜ਼ ਚਾਰੇ ਪਾਸਿਓਂ ਉਹ ਕੀਤੀ ਪਈ ਆ, ਐਨ ਪਰੁੰਨੀ ਪਈ ਆ। ਉਹ ਕਿਵੇਂ ਭਾਵੇਂ ਮੁੱਕਰ ਸਕਦੇ ਆ? ਉਹ ਡਰ ਉਹਨਾਂ ਦੇ ਦਿਲੋਂ ਨਿਕਲਦਾ ਨਹੀਂਗਾ। ਉਹ ਸਾਰਾ ਕੁਛ ਜਿੰਨਾ ਕੁਛ ਵੀ ਆ, ਉਹ 80% ਲੋਕਾਂ ਦੇ ਲਈ ਆ। ਔਰ ਇੱਥੇ ਹੀ ਬਸ ਨਹੀਂ ਹੁੰਦਾ, ਭੂਤਾਂ ਪ੍ਰੇਤਾਂ ਸ਼ੈਤਾਨ ਵਾਲਾ ਕਿੱਸੇ ਵੀ ਬਹੁਤ ਜ਼ਿਆਦਾ ਆ। ਕਿਵੇਂ ਭਾਵੇਂ ਕੋਈ ਬਚ ਜੂਗਾ? ਇਹ ਵਿਰਲੇ ਹੀ ਹੁੰਦੇ ਆ ਜਿਨ੍ਹਾਂ ਦਾ ਦਿਮਾਗ ਸੰਪੂਰਨ ਵਿਕਸਿਤ ਹੁੰਦਾ, ਸਭ ਚੀਜ਼ਾਂ ਤੋਂ ਜਿਹੜੇ ਉੱਪਰ ਉੱਠ ਜਾਂਦੇ ਆ। ਦੁਨੀਆ ਦੇ ਵਿੱਚ ਦੋ ਤਰ੍ਹਾਂ ਦਾ ਵਿਅਕਤੀਤਵ ਹੁੰਦਾ, ਇੱਕ ਨਾਸਤਿਕ, ਇੱਕ ਆਸਤਿਕ। 9 ਤਰ੍ਹਾਂ ਦੀ ਪਰਸਨੈਲਿਟੀ ਹੁੰਦੀ ਆ ਲੋਕਾਂ ਦੀ। ਪੂਰੀ ਦੁਨੀਆ ਦੇ ਵਿੱਚ ਇਹ 9 ਤਰ੍ਹਾਂ ਦੇ ਹੀ ਲੋਕ ਪਾਏ ਜਾਂਦੇ ਆ। ਤੁਸੀਂ ਕਿਤੇ ਵੀ ਜਾਵੋ, ਤੁਸੀਂ ਮਹਿਸੂਸ ਕੀਤਾ ਹੋਊਗਾ ਕਿ ਇਹ ਬੰਦਾ ਸਾਡੇ ਪਿੰਡ ਦੇ ਫਲਾਨੇ ਬੰਦੇ ਵਰਗਾ, ਉਸ ਤਰ੍ਹਾਂ ਤੁਰਦਾ, ਉਸ ਤਰ੍ਹਾਂ ਬੋਲਦਾ, ਚਾਹੇ ਉਹ ਕੋਈ ਹੋਰ ਭਾਸ਼ਾ ਕਿਉਂ ਨਾ ਬੋਲਦਾ ਹੋਵੇ। ਜਿਨ੍ਹਾਂ ਲੋਕਾਂ ਦਾ ਦਿਮਾਗ ਵਿਕਸਿਤ ਨਹੀਂ ਹੁੰਦਾ, ਉਹਨਾਂ ਨੂੰ ਧਰਮ ਦੀ ਲੋੜ ਪੈਂਦੀ ਹੈ। ਉਹ ਆਪਣੇ ਗੋਡੇ, ਆਪਣਾ ਮੱਥਾ ਉਹ ਟੇਕ ਦਿੰਦੇ ਆ ਜਿੱਥੇ ਉਹਨਾਂ ਨੂੰ ਸਮਝ ਨਹੀਂ ਆਉਂਦੀ। ਜਿਸ ਨੂੰ ਆਤਮ ਗਿਆਨ ਹੁੰਦਾ ਹੈ, ਜਿਸ ਨੂੰ ਸੰਪੂਰਨ ਗਿਆਨ ਹੁੰਦਾ ਹੈ, ਜਿਸ ਦਾ ਦਿਮਾਗ ਪੂਰਨ ਤੌਰ 'ਤੇ ਵਿਕਸਿਤ ਹੁੰਦਾ ਹੈ, ਉਸ ਦੇ ਅੰਦਰ ਸਾਰੇ ਸਵਾਲਾਂ ਦੇ ਜਵਾਬ ਹੁੰਦੇ ਆ ਕਿ ਮੈਨੂੰ ਗੁੱਸਾ ਕਿਉਂ ਆਉਂਦਾ ਹੈ, ਮੈਨੂੰ ਖੁਸ਼ੀ ਕਿਉਂ ਮਹਿਸੂਸ ਹੁੰਦੀ ਆ, ਮੈਨੂੰ ਫਲਾਨੀ ਬਿਮਾਰੀ ਕਿਉਂ ਹੋਈ ਆ, ਅੱਜ ਮੈਂ ਤੰਦਰੁਸਤ ਕਿਉਂ ਆ, ਮੈਨੂੰ ਕੀ ਖਾਣ ਨਾਲ ਕੀ ਮਹਿਸੂਸ ਹੁੰਦਾ ਹੈ, ਕੀ ਨਾ ਖਾਣ ਨਾਲ ਕੀ ਹੁੰਦਾ ਹੈ। ਜਿਹੜਾ ਖੁਦ ਦੇ ਬਾਰੇ ਸਭ ਕੁਝ ਜਾਣ ਗਿਆ, ਉਹ ਦੂਜਿਆਂ ਦੇ ਬਾਰੇ ਵੀ ਜਾਣ ਗਿਆ। ਇਨਸਾਨੀ ਮਸਤਿਸ਼ਕ ਸਾਰਾ ਕੁਛ ਇੱਕੋ ਹੀ ਹੁੰਦਾ ਸਾਰਿਆਂ ਦਾ। ਤੁਸੀਂ ਆਪਣੀਆਂ ਭਾਵਨਾਵਾਂ ਨੂੰ ਸਮਝ ਲਿਆ, ਸਮਝ ਲਓ ਦੂਜਿਆਂ ਦੇ ਨੂੰ ਵੀ ਸਮਝ ਲਿਆ। ਜਿਹੜਾ ਲਾਲਚ ਨੂੰ ਸਮਝ ਜਾਂਦਾ ਗਾ, ਦਇਆ ਨੂੰ ਸਮਝ ਜਾਂਦਾ ਗਾ, ਪ੍ਰਸ਼ੰਸਾ ਨੂੰ ਸਮਝ ਜਾਂਦਾ ਗਾ, ਹਰ ਇੱਕ ਤਰ੍ਹਾਂ ਦੀਆਂ ਭਾਵਨਾਵਾਂ ਨੂੰ ਸਮਝ ਜਾਂਦਾ ਕਿ ਕਿਹੜਾ ਇਨਸਾਨ ਸਾਹਮਣੋਂ ਕਿੱਥੋਂ ਬੋਲ ਰਿਹਾ ਗਾ, ਉਹ ਕਿਹੜੀ ਜ਼ਰੂਰਤ ਨਾਲ ਮੇਰੇ ਨਾਲ ਗੱਲ ਕਰ ਰਿਹਾ ਗਾ, ਉਹ ਮੈਨੂੰ ਫੋਕੇ ਪੰਪ ਦੇ ਰਿਹਾ ਏ ਜਾਂ ਮੈਨੂੰ ਅਸਲੀ ਗੱਲਾਂ ਦੱਸ ਰਿਹਾ ਗਾ, ਕਿਹੜਾ ਕਿਸ ਗੱਲੋਂ ਦੁਖੀ ਆ, ਇਹਦੇ ਦੁੱਖ ਦਾ ਕਾਰਨ ਕੀ ਆ, ਇਹਦੀ ਖੁਸ਼ੀ ਦਾ ਕਾਰਨ ਕੀ ਆ। ਸਭ ਚੀਜ਼ਾਂ ਨੂੰ ਸਾਹਮਣੇ ਵਾਲਾ ਇਨਸਾਨ ਜਿਹੜਾ ਸਮਝਣ ਲੱਗ ਜਾਂਦਾ ਹੈ, ਉਸੇ ਨੂੰ ਆਤਮ ਗਿਆਨ, ਉਸੇ ਨੂੰ ਸੰਪੂਰਨ ਗਿਆਨ ਕਿਹਾ ਜਾਂਦਾ ਗਾ। ਆਤਮ ਗਿਆਨ ਹਾਸਲ ਹੋਣ ਨਾਲ ਤੁਸੀਂ ਬਦਲ ਨਹੀਂ ਜਾਓਗੇ, ਤੁਸੀਂ ਉਹੀ ਇਨਸਾਨ ਰਹੋਗੇ, ਪਰ ਤੁਸੀਂ ਦੂਜਿਆਂ ਨਾਲੋਂ ਕਿਤੇ ਜ਼ਿਆਦਾ ਖੁਸ਼ ਹੋਵੋਗੇ, ਪਰ ਜ਼ਿਆਦਾ ਚੁੱਪ ਰਹੋਗੇ। ਕਿਉਂਕਿ ਜਿਸ ਨੂੰ ਸਾਰਾ ਕੁਛ ਪਤਾ ਲੱਗ ਜਾਂਦਾ, ਉਹ ਚੁੱਪ ਹੋ ਜਾਂਦਾ ਏ, ਉਹ ਮੌਨ ਹੋ ਜਾਂਦਾ ਏ। ਉਹਨੂੰ ਲੋਕਾਂ ਨਾਲ ਬਹਿਸ ਕਰਨਾ ਚੰਗਾ ਨਹੀਂ ਲੱਗਦਾ, ਉਹਨਾਂ ਨੂੰ ਬਹਿਸ ਦੇ ਨਤੀਜੇ ਪਤਾ ਹੁੰਦੇ ਆ।
ਉਹ ਆਪਣੇ ਆਪ ਦੇ ਵਿੱਚ ਖੁਸ਼ ਰਹਿੰਦਾ ਗਾ। ਦੂਜਿਆਂ ਨੂੰ ਛੋਟੀਆਂ ਛੋਟੀਆਂ ਬਹਿਸਾਂ, ਮੁੱਦਿਆਂ 'ਤੇ ਗੱਲ ਕਰਦੇ, ਲੜਾਈਆਂ ਕਰਦੇ, ਹਾਸੇ ਠੱਠੇ ਕਰਦੇ, ਸਭ ਚੀਜ਼ਾਂ ਦਾ ਪਤਾ ਹੁੰਦਾ ਗਾ। ਪਰ ਜਿਹੜਾ ਵਿਕਾਸ ਦਿਮਾਗ ਦਾ ਰੁਕਦਾ ਏ, ਉਹ ਰੁਕਦਾ ਗਾ ਆ ਕੇ 17 ਸਾਲ ਦੀ ਉਮਰ 'ਤੇ ਆ ਕੇ। 80% ਤੋਂ ਜ਼ਿਆਦਾ ਲੋਕਾਂ ਦਾ ਮਾਨਸਿਕ ਵਿਕਾਸ ਰੁਕ ਜਾਂਦਾ ਗਾ। ਉਸ ਤੋਂ ਅੱਗੇ ਉਹ ਉਵੇਂ ਕਰਦੇ ਆ ਜਿਸ ਤਰ੍ਹਾਂ ਬਚਪਨ ਤੋਂ ਕਿ ਮੱਥਾ ਟੇਕ, ਹੱਥ ਜੋੜ, ਆਹ ਚੀਜ਼ ਮੰਗ, ਚਮਤਕਾਰ ਹੋਊਗਾ। ਉਹਨਾਂ ਦੀ ਜ਼ਿੰਦਗੀ ਇਹਨਾਂ ਚੀਜ਼ਾਂ ਵਿੱਚ ਚਲੀ ਜਾਂਦੀ ਆ। ਉਹਨਾਂ ਨੂੰ ਧਾਰਮਿਕ ਲਿਬਾਸ ਪਾਉਣੇ, ਧਾਰਮਿਕ ਪ੍ਰੋਗਰਾਮਾਂ 'ਤੇ ਜਾਣਾ, ਬੜੀ ਜ਼ਿਆਦਾ ਸ਼ਰਧਾ, ਕਿਸੇ ਗੈਬੀ ਸ਼ਕਤੀ ਦੇ ਵਿੱਚ ਵਿਸ਼ਵਾਸ ਰੱਖਣਾ, ਇਹਨਾਂ ਚੀਜ਼ਾਂ ਵੱਲ ਇੰਟਰਸਟ ਹੁੰਦਾ ਗਾ। ਉਹਨਾਂ ਲੋਕਾਂ ਨੂੰ ਤੁਸੀਂ ਕਦੇ ਵੀ ਸਮਝਾ ਨਹੀਂ ਸਕਦੇ, ਤੁਸੀਂ ਕਦੇ ਬਹਿਸ ਦੇ ਵਿੱਚ ਜਿੱਤ ਨਹੀਂ ਸਕਦੇ ਗੇ। ਉਹ ਲੜ ਪੈਣਗੇ ਤੁਹਾਡੇ ਨਾਲ, ਵੱਖ ਹੋ ਜਾਣਗੇ, ਪਰ ਆਪਣੀ ਜਿਹੜੀ ਬਹਿਸ ਨਹੀਂ ਛੱਡਣਗੇ। ਜਿਹੜਾ ਅੱਧ ਰੁਕਿਆ ਦਿਮਾਗ ਹੁੰਦਾ ਗਾ, ਉਹ ਬਹੁਤ ਲੋਕਾਂ ਦਾ 80% ਤੋਂ ਜ਼ਿਆਦਾ ਮਰਦ ਔਰਤਾਂ ਦਾ ਦਿਮਾਗ ਅੱਧ ਰੁਕਿਆ ਹੁੰਦਾ ਗਾ। ਇਹ ਅੱਧ ਰੁਕੇ ਦਿਮਾਗ ਜ਼ਿਆਦਾਤਰ ਮਸਲਿਆਂ ਦੀ ਜੜ੍ਹ ਹੁੰਦੇ ਆ, ਕਹਿ ਲਓ ਝਗੜਿਆਂ ਦੀ ਜੜ੍ਹ ਹੁੰਦੇ ਆ, ਦੰਗਿਆਂ ਦੀ ਜੜ੍ਹ ਹੁੰਦੇ ਆ, ਕਤਲਾਂ ਦੀ ਜੜ੍ਹ ਹੁੰਦੇ ਆ, ਘਰ ਦੇ ਵਿੱਚ ਕਲੇਸ਼ਾਂ ਦੀ ਜੜ੍ਹ ਹੁੰਦੇ ਆ। ਇਹ ਸਾਰੇ ਲੋਕ ਹੁੰਦੇ ਆ। ਸੰਪੂਰਨ ਗਿਆਨ ਵਾਲੇ ਲੋਕ ਇੱਕ ਪਾਸੇ ਹੁੰਦੇ ਆ, ਉਹਨਾਂ ਨੂੰ ਉਹਨਾਂ ਦੀ ਬਹੁਤ ਘੱਟ ਲੋਕਾਂ ਨਾਲ ਬਣਦੀ ਹੁੰਦੀ ਆ, ਸਿਰਫ ਆਪਦੇ ਵਰਗੇ ਲੋਕਾਂ ਦੇ ਨਾਲ। ਜਿਹੜੇ ਬਾਕੀ ਲੋਕ ਆ, ਉਹ ਭੀੜ ਦੇ ਵਿੱਚ ਬੜਾ ਖੁਸ਼ ਰਹਿੰਦੇ ਆ। ਤੁਸੀਂ ਅੱਖਾਂ ਬੰਦ ਕੇ ਸੋਚ ਕੇ ਦੇਖੋ, ਤੁਸੀਂ ਕਿਸ ਪਾਸੇ ਖੜ੍ਹੇ ਹੋ? ਤੁਹਾਡਾ ਦਿਮਾਗ ਪੂਰਾ ਵਿਕਸਿਤ ਹੋ ਚੁੱਕਿਆ ਜਾਂ ਨਹੀਂ? ਸੋਚ ਕੇ ਜਵਾਬ ਦੇਣਾ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.